ਪਿਛਲੇ ਚਾਰ ਪੰਜ ਮਹੀਨਿਆਂ 'ਚ ਜਦੋਂ ਦੀ ਝਾੜੂ ਵਾਲੀ ਸਰਕਾਰ ਆਈ ਹੈ, ਇੱਕ ਇਲੀਗਲ ਫੈਕਟਰੀ ਖੋਲ੍ਹ ਦਿੱਤੀ ਗਈ ਹੈ। ਤੇ ਜਿਹੜੀ ਵੱਡੀ ਦੁੱਖ ਦੀ ਗੱਲ ਹੈ ਕਿ ਉਸ ਫੈਕਟਰੀ ਪੇਟਰਨੇਜ ਵੀ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਦੀ ਹੈ, ਤੇ ਅੱਜ ਉੱਥੇ ਕੋਈ ਪ੍ਰੀਕਾਸ਼ਨਸ ਨਹੀਂ, ਕੋਈ ਉਹਨਾਂ ਦੀ ਕੋਈ ਹੈ ਨਹੀਂ, ਤੇ ਦੇਖੋ ਕਿੱਡਾ ਵੱਡਾ ਬਲਾਸਟ ਹੋਇਆ ਤੇ ਅੱਜ ਤਕਰੀਬਨ ਪੰਜ ਲੋਕ ਮਾਰੇ ਗਏ ਆ ਤੇ ਵੀਹ ਪੱਚੀ ਬਹੁਤ ਸੀਰੀਅਸ ਹੈ ਇੱਥੇ। ਮੈਂ ਉਹਨਾਂ ਦਾ ਪਤਾ ਕਰਨ ਵਾਸਤੇ ਆਇਆ। ਮੈਂ ਇੱਕ ਤਾਂ ਬੇਨਤੀ ਕਰਨਾ ਚਾਹਣਾ, ਇਹਦੇ 'ਚ ਕਵਰ ਅਪ ਨਹੀਂ ਹੋਣਾ ਚਾਹੀਦਾ। ਦੇਖੋ, ਇਸ ਇਸ ਜਿਨ੍ਹਾਂ ਦੇ ਫੈਕਟਰੀ ਮਾਲਕ ਦੇ ਮਗਰ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦੇ ਲੋਕ ਹੈ। ਸੋ ਮੈਂ ਬੇਨਤੀ ਕਰਨਾ ਚਾਹਣਾ ਡੀਜੀਪੀ ਸਾਹਿਬ ਨੂੰ ਵੀ ਕਿ ਪੰਜ ਮੌਤਾਂ ਹੋ ਗਈਆਂ ਤੇ ਪੱਚੀ, ਜੇ ਤੁਸੀਂ ਕਵਰ ਅਪ ਕਰੋਗੇ ਤੇ ਇੱਥੇ ਐਜੀਟੇਸ਼ਨ ਵੀ ਹੋਊਗੀ। ਦੇਖੋ, ਐਜੀਆਂ ਫੈਕਟਰੀਆਂ ਇਲੀਗਲ ਕੰਮ ਪੰਜਾਬ ਸ਼ੁਰੂ ਹੋ ਗਏ ਹੈ ਤਾਂ ਇੱਕ ਇੱਕ ਜਮਾਂ ਖਤਰੇ ਦਾ ਬਹੁਤ ਵੱਡਾ ਕਾਰਨ ਹੈ ਇੱਥੇ। ਤੇ ਦੂਜੀ ਇੱਕ ਹੋਰ ਗੱਲ ਨੋਟਿਸ ਕੀਤੀ, ਮਾਈਨਰ ਬੱਚਿਆਂ ਨੂੰ ਨੌਕਰੀਆਂ ਇੱਥੇ ਕੰਮ ਕਰਾ ਰਹੇ ਸੀ ਐਕਸਪਲੋਸਿਵ ਦੀ ਜਗ੍ਹਾ ਤੇ, ਤੇ ਦੋ ਤਿੰਨ ਮਾਈਨਰ ਬੱਚੇ ਦਾ ਮੈਂ ਅੰਦਰ ਮੈਂ ਉਹਨਾਂ ਨੂੰ ਉਹ ਦੇਖ ਮਿਲ ਕੇ ਆਇਆ ਜਿਨ੍ਹਾਂ ਨੂੰ ਬਹੁਤ ਸੱਟਾਂ ਵੱਜੀਆਂ।
ਸਰ, ਦੱਸਿਆ ਜਾ ਰਿਹਾ ਮਾਲਕ ਕੋਲੇ ਕਾਗਜ਼ ਵੀ ਨਹੀਂ ਹੈ ਫੈਕਟਰੀ ਦੇ, ਇੱਕ ਮਹੀਨਾ ਪਹਿਲਾਂ ਅਪਲਾਈ ਕੀਤੇ, ਪ੍ਰਸ਼ਾਸਨ ਨੇ ਇਸ ਤੇ ਢੀਲ ਵਰਤੀ ਹੈ।
ਮੈਂ ਉਹੀ ਕਹਿ ਰਿਹਾ ਕਿਉਂਕਿ ਇੱਥੇ ਬਹੁਤ ਸੀਨੀਅਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੀ ਪੂਰੀ ਸਪੋਰਟ ਹੈ ਇੱਥੇ। ਉਹਨਾਂ ਨੇ ਉਹਨ ਖੁਲਾਈ ਹੈ ਫੈਕਟਰੀ, ਉਹਨਾਂ ਦੇ ਮੇਨ ਵਰਕਰ ਹੈ ਆਮ ਆਦਮੀ ਪਾਰਟੀ ਦਾ ਜਿਹਦੀ ਆ ਫੈਕਟਰੀ ਹੈ। ਤੇ ਬੜਾ ਦੁੱਖ ਹੈ ਕਿ ਇੰਨਾ ਸ਼ਰੇਆਮ ਐਕਸਪਲੋਸਿਵ ਦੀ ਗੱਲ ਹੋਏ ਆ ਤਾਂ ਖੋਲ੍ਹ ਹੀ ਨਹੀਂ ਸਕਦੇ ਫੈਕਟਰੀ ਐਕਸਪਲੋਸਿਵ ਦੀ। ਤੁਹਾਡੇ ਐਕਸਪਲੋਸਿਵ ਦੀ ਖੋਲ੍ਹਣ ਵਾਸਤੇ ਬਹੁਤ ਲਾਇਸੈਂਸ ਚਾਹੀਦੀ ਹੈ, ਉਹਦੇ ਬਾਅਦ ਲਾਇਸੈਂਸ ਦੇ ਹਿਸਾਬ ਨਾਲ ਤੁਹਾਨੂੰ ਪ੍ਰੀਕਾਸ਼ਨ ਚਾਹੀਦੀਆਂ, ਉੱਥੇ ਕੁਝ ਵੀ ਪ੍ਰੀਕਾਸ਼ਨ ਨਹੀਂ। ਤੇ ਮੈਂ ਤਾਂ ਬੇਨਤੀ ਕਰੂੰਗਾ ਕਿ ਜੇ ਇਹਨਾਂ ਨੇ ਕਵਰ ਅਪ ਕਰਨ ਦੀ ਕੋਸ਼ਿਸ਼ ਕੀਤੀ ਤੇ ਫਿਰ ਅਕਾਲੀ ਦਲ ਫਿਰ ਤੋਂ ਅਹ, ਜਿਹੜਾ ਪੂਰੀ ਐਜੀਟੇਸ਼ਨ ਕਰੂਗਾ ਅ, ਲੋਕਾਂ ਨੂੰ ਇਨਸਾਫ ਦਿਲਾਉਣ ਵਾਸਤੇ। ਨਾਲੇ ਇੱਕ ਹੋਰ ਗੱਲ ਹੈ, ਮੈਂ ਡੀਜੀਪੀ ਨੂੰ ਅ, ਬੇਨਤੀ ਕਰਦਾ, ਇਹ ਜਿਹੀਆਂ ਫੈਕਟਰੀਆਂ ਹਰੇ ਬਹੁਤ ਪੰਜਾਬ 'ਚ ਖੁਲਾਈਆਂ ਹੋਣੀਆਂ ਇਹਨਾਂ ਨੇ ਪੈਸੇ ਇਕੱਠੇ ਕਰਨ ਵਾਸਤੇ। ਸਾਰੇ ਪੰਜਾਬ 'ਚ ਇਨਵੈਸਟੀਗੇਸ਼ਨ ਕਰਨ, ਪੁਲਿਸ ਦੀ ਡਿਊਟੀ ਲਾਉਣ, ਜਿਹੇ ਜਿਹੀਆਂ ਇਹ ਜਿਹੀਆਂ ਫੈਕਟਰੀਆਂ ਇਲੀਗਲ ਖੋਲ੍ਹੀਆਂ ਗਈਆਂ ਸਾਰੀਆਂ ਬੰਦ ਕਰਾਉਣ, ਨਹੀਂ ਤਾਂ ਬਹੁਤ ਜਾਨਾਂ ਜਾ ਸਕਦੀਆਂ।
ਸਰ, ਮਾਲਿਕ ਵੀ ਫਰਾਰ ਹੈ, ਮਾਲਿਕ ਵੀ ਫਰਾਰ ਹੈ।
ਗੋਨਿਆਣਾ ਮੰਡੀ ਬੰਦ ਹੈ ਸਰ, ਅੱਜ ਗੋਨਿਆਣਾ ਮੰਡੀ ਬੰਦ ਹੈ। ਸੀਆਈ ਸਟਾਫ ਦੇ ਅਹ, ਹਿਰਾਸਤ ਦੇ ਵਿੱਚ ਨੌਜਵਾਨ ਦੀ ਮੌਤ ਹੋ ਗਈ।
ਇੱਕ ਨੌਜਵਾਨ ਮਾਰਿਆ ਜੀ, ਇਹ ਅਧਿਆਪਕ ਇਹ ਆਈਲੈਟਸ ਦਾ ਜੀ।
ਦੇ- ਗੱਲ ਆ ਹੈਗੀ, ਪੰਜਾਬ ਵਿੱਚ ਪੁਲਿਸ ਬੰਦੇ ਮਾਰੀ ਜਾਂਦੀ ਹੈ, ਗੈਂਗਸਟਰ ਲੁੱਟੀ ਜਾਂਦੇ ਹੈ, ਝਾੜੂ ਵਾਲੀ ਸਰਕਾਰ ਦੇ ਥੱਲੇ ਇਲੀਗਲ ਫੈਕਟਰੀਆਂ ਬਣੀ ਜਾਂਦੀਆਂ, ਉਹਨਾਂ ਦੇ ਵਰਕਰ ਹੀ ਬਣਾਈ ਜਾਂਦੇ ਹੈ। ਆ ਜਿਹੜੀ ਫੈਕਟਰੀ ਬਣੀ ਹੈ, ਆ ਇੱਕ ਆਮ ਆਦਮੀ ਪਾਰਟੀ ਦਾ ਸਾਡੇ ਹੀ ਹਲਕੇ ਦਾ ਸੀਨੀਅਰ ਵਰਕਰ ਹੈ, ਉਹ ਉਹਦੀ ਫੈਕਟਰੀ ਹੈ। ਦੱਸੋ ਕੀ ਕਵਾਂਗੇ? ਜਦੋਂ ਸਰਕਾਰ ਹੀ ਪੇਟਰਨੇਜ ਕਰੀ ਜਾਂਦੀ ਹੈ ਤੇ ਨੁਕਸਾਨ ਹੋਣਾ ਹੀ ਹੈ।
ਤਾਂ ਸੁਖਬੀਰ ਸਿੰਘ ਬਾਦਲ ਹੈ ਜਿਹੜੇ ਬਠਿੰਡਾ ਦੇ ਏਮਜ਼ ਹਸਪਤਾਲ ਪਹੁੰਚੇ।
ਉਹ ਨਹੀਂ ਹੁੰਦੀ ਬਾਈਟ, ਹੁਣ ਨਹੀਂ ਹੁੰਦੀ ਬਾਈਟ, ਹੁਣ ਨਹੀਂ ਹੁੰਦੀ ਜਿੰਨਾ ਮਰਜ਼ੀ ਆਇਆ।
क्या कुछ गिर गया तो? मुझे साइड मुझे कहता साइड हो जा। मैं क्यों साइड होऊंगा बैंड?